ਆਪਣੇ ਝੋਨਾ ਇਕੱਠਣ ਲੱਗ ਗਿਆ ਸੀ, ਹਰੇ ਵੀ ਮੱਚਣ ਲੱਗ ਗਏ ਸੀ, ਪਾਣੀ ਨਹੀਂ ਪੂਰਾ ਨਹੀਂ ਆ ਰਿਹਾ ਸੀ। ਮੈਂ ਸੋਚਿਆ ਸੀ ਵੀ ਸ਼ਨੀਵਾਰ ਨੂੰ ਪਾਣੀ ਦੀ ਵਾਰੀ ਆ, ਉੱਦੇ ਲਾਵਾਂਗੇ। ਚਲੋ, ਪਰਮਾਤਮਾ ਨੇ ਮਿਹਰ ਕੀਤੀ ਆ ਤੇ ਵਰਖਾ ਆਈ ਆ। ਦੇਖੋ ਪਾਣੀ, ਦੇਖੋ ਪਰਸੋਂ ਲਾਇਆ ਸੀ ਝੋਨੇ 'ਚ ਆਪਾਂ, ਸੁੱਕੀ ਗਿਆ ਸੀ ਤਕਰੀਬਨ ਲਗਭਗ। ਕੱਲ੍ਹ ਸ਼ਾਮ ਨੂੰ ਦੁਪਹਿਰ ਤੋਂ ਬਾਅਦ ਜਿਹੜੀ ਮੀਂਹ ਪਿਆ ਵਧੀਆ, ਪਾਣੀ ਖੜਾ ਹੁਣ ਬੰਨ੍ਹ 'ਚ। ਦੇਖੋ। ਦੇਖੋ ਜੀ। ਹੁਣ ਬੂਝਾ ਮਾਰੂ ਨਰਮਾ ਆ ਝੋਨਾ, ਸੌਰੀ, ਝੋਨਾ। ਅੱਜ 8 ਦਿਨ, 9 ਦਿਨ ਹੋ ਗਏ ਲੱਗੇ ਨੂੰ। ਦੇਖੋ। ਦੇਖੋ ਵੀ ਦੋਸਤੋ, ਰਾਮਾ ਏਰੀਏ ਦੇ ਵਿੱਚ ਸਾਰੇ ਜੀ ਕੱਲ੍ਹ ਮੀਂਹ ਪੈ ਗਿਆ। ਤੇ ਦੇਖੋ ਜਿੱਥੇ ਜਿੱਥੇ ਕਿਤੇ ਮੀਂਹ ਆ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ। ਗਰਮੀ ਨਾਲ ਕੁਛ ਬੱਦਲਵਾਈ ਦਾ ਕਰਕੇ ਮੋਟਰਾਂ ਨਹੀਂ ਚੱਲੀਆਂ ਸੀਗੀਆਂ। ਦੋ ਤਿੰਨ ਦਿਨਾਂ 'ਚ ਪੀਲਾ ਪੈ ਗਿਆ ਜੀ ਝੋਨਾ। ਆਹ ਲੱਗੇ 3 ਤਰੀਕ ਦਾ। ਦੇਖੋ ਬਾਈ ਜੀ, ਆਪਣੇ ਮੀਂਹ ਦਾ ਵਧੀਆ ਮੀਂਹ ਆ ਖੈਰ।
ਆਹ ਆ ਗਈਆਂ ਮੋਟਰਾਂ ਆਪਣੀਆਂ ਸੋਲਰ ਵਾਲੀਆਂ, ਦੋ ਉੱਥੇ ਆ, ਇੱਕ ਆਹ ਆ ਗਿਆ। ਸਾਰੀਆਂ ਹੀ ਐ ਰੁੱਸ ਜਾਂਦੀਆਂ ਸੀਗੀਆਂ ਦੁਪਹਿਰੇ ਜੇ ਮਾੜਾ ਮੋਟਾ ਚੱਲਦੀਆਂ ਸੀ, ਤੜਕੇ ਉੱਥੇ ਤਾਂ ਕਹਿੰਦੇ ਸੀ ਨਾ ਵੀ ਸਾਡਾ ਨਹੀਂ ਉਹ ਪੈਂਦਾ। ਅੱਜ ਸੂਰਜ ਵੀ ਜੇ ਕੱਢੂਗਾ, ਬੱਦਲਵਾਈ ਚੱਕੀ ਜਾਊਗੀ, ਵੈਸੇ ਖਿੜਿਆ ਹੀ ਪਿਆ ਰੱਬ ਵੀ। ਸੂਰਜ ਕੱਢਿਆ ਤਾਂ ਫਿਰ ਚੱਲਣਗੀਆਂ ਵੀ, ਫਿਰ ਪਾਵਾਂਗੇ ਪੂਰੀਆਂ ਬੱਗਾਂ। ਅੱਜ ਖੈਰ ਮੌਸਮ ਵਧੀਆ ਹੈਗਾ। ਇਹ 4 ਦਿਨ ਹੋਏ ਲੱਗੇ ਨੂੰ, ਹੁਣ ਇਹ ਵੀ ਚੱਲ ਪਿਆ ਬਸ, ਇਹਨੂੰ ਵੀ ਕੋਈ ਲੋੜ ਨਹੀਂ। ਆਹ ਹੁਣ ਤਾਂ ਐਂ ਮੰਨੋ ਦੋਸਤੋ ਵੀ ਝੋਨੇ ਦੀਆਂ ਜੜ੍ਹਾਂ ਲੱਗ ਗਈਆਂ ਜਿਹੜਾ ਮੀਂਹ ਪੈ ਗਿਆ ਇੰਨੇ ਨਾਲ। ਤੁਹਾਨੂੰ ਦਿਖਾਉਣੇ ਆ 1847 ਦੀ ਕਿਆਰੀ ਤਿਆਰ ਕਰੀ ਆ, ਦੇਖ ਕੇ ਆਉਣੇ ਉਹ 'ਚ ਪਾਣੀ ਖੜਾ ਕਿ ਨਹੀਂ ਖੜਾ। ਇੱਕ ਇਹਦੇ 'ਚ ਤਾਂ ਘਰ ਦਾ ਪਾਣੀ ਸਾਰਾ ਆ ਗਿਆ, ਮੰਨ ਲਓ ਘਰਾਂ ਦਾ ਪਾਣੀ ਆ ਗਿਆ ਤੇ ਆਹ ਤਾਂ ਉਹ ਆ ਗਿਆ ਰਾਹ ਦਾ, ਇੰਨੇ ਨਾਲ ਬਸ ਵੱਧ ਭਰ ਗਿਆ। ਆਹ ਵੀ ਦੇਖੋ, ਹੁਣ ਤਾਂ ਕੱਖ ਉੱਗਰਨ ਲੱਗ ਗਏ ਸੀਗੇ ਦੋਸਤੋ, ਜੇ ਪਾਣੀ ਨਾ ਲੱਗਦਾ ਐ ਪੂਰਾ। ਵੈਸੇ ਹੁਣ ਤਾਂ ਮੀਂਹ ਪੈ ਗਿਆ ਤਾਂ ਵਧੀਆ ਹੀ ਹੋ ਗਿਆ। ਕੱਲ੍ਹ ਤਾਂ ਬੋਰ ਹੀ ਛੱਡੀ ਰੱਖਿਆ ਸੀਗਾ, ਪਰਸੋਂ ਵੀ ਸਾਰਾ ਦਿਨ ਚੱਲੀ ਗਿਆ ਪੀਟਰ। ਅੱਜ ਸ਼ਾਮ ਨੂੰ ਦੇਖਾਂਗੇ, 1847 ਦੀ ਪਨੀਰੀ ਵੀ ਲਾਵਾਂਗੇ। ਆਹ ਬਣਾਈ ਆਪਾਂ ਕਿਆਰੀ। ਕਿਆਰੀ ਕੁੱਲ ਮਿਲਾ ਕੇ ਪੱਧਰੀ ਆ, ਥੋੜ੍ਹਾ ਜਿਹਾ ਥਾਂ ਖਿੱਚਣ ਵਾਲਾ, ਇਹ ਐਂ ਪਾ ਦਾਂਗੇ ਨਾ ਜਿਹਾ। ਇੱਕ ਉਹ ਢੇਰੀ ਜੀ, ਇੱਕ ਆ ਗਈ, ਮਾੜੀ ਮਾੜੀ ਚੜ੍ਹਾ ਦਾਂਗੇ ਵੱਟਾਂ ਜਿਹੀਆਂ ਤੇ।
ਦੋ ਪਰਲਾ ਕਿਆਰਾ ਜਿਹਾ ਵਾਹ ਦਾਂਗੇ ਇੰਨੇ ਨਾਲ, ਚੱਲ ਆਪਣੀ ਪਨੀਰੀ ਹੋਰ ਤਿਆਰ ਹੋ ਜੂ ਇੱਕ। ਬਾਕੀ ਪਰਲੀ ਹਲ ਮਾਰਦਾ ਮਾੜੇ। ਦੇਖੋ, ਅੱਗੇ ਤਾਂ ਜਦੋਂ ਉੱਠਦੇ ਸੁਬਾਹ ਕਿਸੇ 'ਚ ਚੌਂਕਾ ਪਾਣੀ ਨਹੀਂ ਹੁੰਦਾ ਸੀ, ਚਾਹੇ ਰਾਤ ਲੱਗਿਆ ਸੀ, ਚਾਹੇ ਇੱਕ ਦਿਨ ਪਹਿਲਾਂ ਦਾ ਲੱਗਿਆ ਸੀਗਾ। ਤੇ ਹੁਣ ਤਾਂ ਜਿਹੜਾ ਕਿਆਰਿਆਂ 'ਚ ਪਾਣੀ ਖੜ੍ਹਾ ਹੈਗਾ ਪੂਰਾ। ਦੇਖੋ। ਹੈਲੋ, ਹੈਲੋ ਜੀ। ਤਾਂ ਪੂਰਾ ਵਧੀਆ ਮੌਸਮ ਵੀ ਦੇਖੋ ਪੂਰਾ ਵਧੀਆ ਹੋ ਗਿਆ ਜੀ ਹੁਣ ਤਾਂ, ਗਰਮੀ ਵਾਲਾ ਨਹੀਂ ਲੱਗਦਾ। ਹੁਣ ਸੂਰਜ ਵੀ ਦੇਖੋ ਨਿਕਲ ਹੀ ਆਉਣਾ ਗਾ ਹੋਰ 20 ਮਿੰਟ 25 ਮਿੰਟ ਤੱਕ। ਮੋਟਰਾਂ ਵੀ ਚੱਲਣਗੀਆਂ ਅੱਜ। ਅੱਜ ਮੋਟਰਾਂ ਚੱਲ ਗਈਆਂ, ਸਵੇਰੇ ਪਾਣੀ ਦੀ ਵਾਰੀ ਆ, ਸਾਰਾ ਵਾਹਣ ਭਰ ਜੂਗਾ ਆਪਣਾ। ਆਹ ਵੀ ਭਰ ਦਾਂਗੇ, ਆਹ ਵੀ ਭਰ ਦਾਂਗੇ ਉਹ ਤੱਕ ਸਾਰਾ। ਇੱਧਰੋਂ ਗਾਂਹ ਤੋਂ ਵੀ ਭਰ ਆਵਾਂਗੇ ਫਿਰ। ਦੋਸਤੋ, ਐਂ ਦੱਸੋ ਮੀਂਹ ਕਿੱਥੇ ਕਿੱਥੇ ਹੈ ਜੀ? ਮੈਨੂੰ ਪਹਿਲਾਂ ਕਮੈਂਟ ਆਇਆ ਸੀ, ਪੀਲੀਆਂ ਮੰਗਾਂ ਤੱਕ ਮੀਂਹ ਹੈਗਾ ਜੀ। ਬਾਕੀ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਵੀਰ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ। ਧੰਨਵਾਦ ਜੀ।